ਪੰਡਿਤ ਜੀ, ਰਾਮ ਰਾਮ।
ਰਾਮ ਰਾਮ ਜੀ।
ਤੇ ਪੰਡਿਤ ਜੀ, ਹੁਣ ਕੀ ਸਕੀਮ ਚੱਲ ਰਹੀ ਹੈ ਆਪਣੀ?
ਜਿਹੜੀ ਪਹਿਲਾਂ ਚੱਲਦੀ ਸੀ।
ਠੀਕ ਹੈ। ਤੇ ਜਿਵੇਂ ਕਿ ਗੱਲ ਕਰੀਏ ਆਪਾਂ ਰਾਸ਼ੀ 'ਚ, ਹੁਣ ਕਿਹੜੀ ਰਾਸ਼ੀ 'ਚ ਜਾ ਰਿਹਾ ਹੈਗਾ ਇਹ ਡਰਾ?
ਇਹ ਰਾਸ਼ੀ ਦੇ ਤੁਲਾ ਰਾਸ਼ੀ।
ਠੀਕ ਹੈ ਜੀ।
ਵਿਸਾਖੀ ਬੰਪਰ ਜਾਊਗਾ ਧਨੂ ਤੇ ਮਕਰ ਰਾਸ਼ੀ ਦੇ ਵਿੱਚ।
ਠੀਕ ਹੈ ਜੀ।
ਠੀਕ ਹੈ ਜੀ, ਤੇ ਜਲਦੀ ਤੋਂ ਜਲਦੀ ਇਹ ਨਾ ਸਮਝੋ ਵੀ ਹੋਲੀ ਲੰਘ ਗਈ ਤੇ ਬੰਪਰ ਲੰਘ ਗਿਆ।
ਠੀਕ ਹੈ।
ਜਿਹੜਾ ਹੋਲੀ ਦਾ ਬੰਪਰ ਦਾ ਡਰਾਅ ਆ, 22 ਮਾਰਚ ਨੂੰ ਡਰਾਅ ਹੋਣਾ ਸ਼ਾਮ ਨੂੰ 8 ਵਜੇ।
ਠੀਕ ਹੈ।
ਜੇਕਰ ਸਾਡੇ ਕੋਲ ਸਟਾਕ ਅਵੇਲੇਬਲ ਆ ਤਾਂ ਤੁਸੀਂ 7:30 ਵਜੇ ਤੱਕ ਮੇਰੇ ਕੋਲ ਟਿਕਟ ਪਾ ਸਕਦੇ ਹੋ।
ਠੀਕ ਹੈ ਜੀ।
ਠੀਕ ਹੈ ਜੀ। ਇਸ ਤੋਂ ਇਲਾਵਾ ਇੱਕ ਡੀਅਰ ਕੰਪਨੀ ਨੇ ਟਿਕਟ ਕੱਢੀ ਆ 1000 ਰੁਪਏ ਵਾਲੀ।
ਠੀਕ ਹੈ।
50 ਲੱਖ ਰੁਪਏ ਦਾ ਫਸਟ ਪ੍ਰਾਈਜ਼ ਆ। ਤੇ ਟਿਕਟ ਦੀ ਖੂਬੀ ਇਹ ਆ ਵੀ ਸਿਰਫ 20,000 ਟਿਕਟ ਪੈਂਦੀ ਹੈ, 20,000 ਟਿਕਟ ਸਕੀਮ ਆ, ਠੀਕ ਹੈ ਜੀ।
ਠੀਕ ਹੈ ਜੀ।
ਇਸ ਤੋਂ ਇਲਾਵਾ ਇੱਕ ਟਿਕਟ ਆਈ ਹੈ ਜੀ 2000 ਰੁਪਏ ਵਾਲੀ।
ਠੀਕ ਹੈ।
ਆਹ ਵਾਲੀ।
ਠੀਕ ਹੈ।
ਠੀਕ ਹੈ ਜੀ। ਇਹ ਵੀ 20,000 ਟਿਕਟ ਹੈ, ਇਹਦੇ ਵਿੱਚ 1 ਕਰੋੜ ਦਾ ਇਨਾਮ ਨਿਕਲਣਾ, ਯਾਨੀ ਇਨਾਮ ਲੱਗਣ ਦੇ ਚਾਂਸ ਜ਼ਿਆਦਾ ਬਣਦੇ ਨੇ ਜੇ ਕੋਈ ਵੱਡੀਆਂ ਟਿਕਟਾਂ ਪਾਉਣ।
ਠੀਕ ਹੈ।
ਤੇ ਬਾਕੀ ਸਾਡੇ ਕੋਲ ਕਰੰਟ ਹੁਣ ਇਨਾਮ ਲੱਗ ਚੁੱਕੇ ਨੇ।
ਤੇ
ਆਹ ਸਾਲ ਦੇ ਵਿੱਚ ਸਾਡੇ ਕੋਲ 5 ਲੱਖ ਰੁਪਏ ਬਣ ਗਏ। 2025 ਚ ਸਟਾਰਟਿੰਗ 21 ਲੱਖ।
ਕੁਛ ਥੋੜੇ ਦਿਨ ਪਹਿਲਾਂ ਵੀ ਆਪਣੇ ਕੋਲੇ ਇਨਾਮ ਲੱਗਿਆ।
ਹਾਂਜੀ, ਇਹ 2.25 ਦਾ।
ਹਾਂ, 2.25 ਦਾ।
6 ਰੁਪਏ ਵਾਲੀ ਚੋਂ।
ਠੀਕ ਹੈ।
ਉਹ ਵੀ ਸਾਡੇ ਕੋਲ ਟਿਕਟ ਮਿਲ ਜਾਏ। ਕਾਫੀ ਜਾਨੀ ਸਾਰਾ ਸਟਾਕ ਅਵੇਲੇਬਲ ਹੁੰਦਾ।
ਠੀਕ ਹੈ।
ਜਦ ਵੀ ਆਉਣਾ, ਡੇਟ ਆਫ ਬਰਥ, ਜਨਮ ਦਾ ਟਾਈਮ ਉਹ ਲੈ ਕੇ ਆਉਣਾ, ਉਹਦੇ ਹਿਸਾਬ ਨਾਲ ਜੋ ਲੱਕੀ ਨੰਬਰ ਬਣਦਾ ਉਹ ਟਿਕਟਾਂ ਦੇ ਕੇ ਭੇਜਾਂਗੇ।
ਠੀਕ ਹੈ।
ਤੇ ਮੰਗਲਵਾਰ ਨੂੰ ਅਸੀਂ ਬਠਿੰਡੇ ਮਿਲਦੇ ਹਾਂ ਜੀ।
ਜੀ।
ਸ਼ਨੀਵਾਰ ਨੂੰ ਲੁਧਿਆਣੇ, ਬਾਕੀ ਦਿਨ ਅਮਰਗੜ੍ਹ। ਜਲਦੀ ਸ੍ਰੀ ਮੁਕਤਸਰ ਸਾਹਿਬ, ਸ੍ਰੀ ਅੰਮ੍ਰਿਤਸਰ ਸਾਹਿਬ, ਮੋਗਾ ਤੇ ਪਟਿਆਲਾ।
ਠੀਕ ਹੈ।
ਇਹ ਚਾਰ ਸ਼ਹਿਰਾਂ ਦਾ ਅਸੀਂ ਜਲਦੀ ਸੈਟਅਪ ਤਿਆਰ ਕਰਨ ਜਾ ਰਹੇ ਹਾਂ ਤੇ ਹਰ ਇੱਕ ਸ਼ਹਿਰ 'ਚ ਮਿਲਿਆ ਕਰਾਂਗੇ। ਹੋਰ ਦੱਸੋ ਕੀ ਬੋਲਣਾ?
ਤੇ ਪੰਡਿਤ ਜੀ, ਦੇਖੋ, ਜਿਵੇਂ ਆਪਾਂ ਬਲੌਗਰ ਤਾਂ ਨਹੀਂ ਕਹਿੰਦੇ, ਆਪਾਂ ਤਾਂ ਸ਼ੇਅਰ ਕਰਨ ਵਾਲੇ ਆ। ਜਿਵੇਂ ਆਪਾਂ ਵੀ ਸ਼ੇਅਰ ਕਰਕੇ ਕਿਤੇ ਤੋਂ ਕਿਤੇ ਆ ਗਏ ਅੱਜ, ਤੇ ਮੇਰੇ ਨਾਲ ਕੁਝ ਵੀਰ ਸ਼ੇਅਰ ਕਰਨ ਵਾਲੇ ਜੁੜੇ ਹੋਏ ਨੇ, ਸ਼ੇਅਰ ਕਰਨ ਵਾਲਿਆਂ ਵਾਸਤੇ ਕੀ ਰੱਖਿਆ ਹੋਇਆ?
ਸ਼ੇਅਰ ਕਰਨ ਵਾਲਿਆਂ ਨੂੰ ਬਈ ਸੋਨੇ ਦੀ ਅੰਗੂਠੀ, ਐਂਡਰਾਇਡ ਮੋਬਾਈਲ, ਕੀਪੈਡ ਮੋਬਾਈਲ, ਦੋ ਸਰਪ੍ਰਾਈਜ਼ ਗਿਫਟ, ਜਿਹੜਾ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੂਗਾ।
ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਜਿੰਨੇ ਵੀਰ ਭਾਈ ਸਾਡੇ ਨਾਲ ਜੁੜੇ ਹੋਏ ਨੇ, ਇਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ, Pendu 1 TV, ਠੀਕ ਹੈ ਜੀ।